ਲੈ ਵੀ ਸੱਜਣੋ, ਆਪਾਂ ਤੁਹਾਨੂੰ ਨਾ ਜਿਹੜੀ ਸਕਰੀਨ ਉੱਤੇ ਬੂਰੀ ਮੱਝ ਦਿਸੀ ਜਾਂਦੀ ਹੈ, ਬੂਰੀ ਨੀਲੀ ਰਾਵੀ ਦੇ ਵਿੱਚ। ਲੈ ਵੀ ਸੱਜਣੋ, ਆਜੋ ਕਰਾਂ ਹਨਾ, ਆਪਾਂ ਇੱਕ ਤੁਹਾਨੂੰ ਬੂਰੀ ਮੱਝ ਹੋਰ ਦਿਖਾਉਣੇ ਆ, ਸੋਹਣੀ ਆ। ਤੇ ਬਾਕੀ ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਰਮਨਦੀਪ ਸਿੰਘ ਤੁਹਾਡਾ ਸਵਾਗਤ ਕਰਦੇ ਹਾਂ ਦੋਸਤੋ ਅੱਜ ਦੀ ਇਸ ਨਵੀਂ ਵੀਡੀਓ ਦੇ ਵਿੱਚ। ਦੋਸਤੋ, ਅੱਜ ਆਪਾਂ ਪਹੁੰਚੇ ਫੱਗੂ ਮੰਡੀ ਦੇ ਵਿੱਚ ਤੇ ਮੱਝਾਂ ਵੀ ਆਪਾਂ ਦਿਖਾਵਾਂਗੇ ਤੁਹਾਨੂੰ ਹਨਾ, ਨੰਬਰ ਵੀ ਲੈ ਕੇ ਦੇਵਾਂਗੇ। ਜੇ ਕਿਸੇ ਵੀਰ ਦੇ ਪਸੰਦ ਆਉਂਦੀ ਆ ਤਾਂ ਉਹ ਆਪਦਾ ਨੰਬਰ ਲਾ ਕੇ ਹਨਾ, ਆਪਦੀ ਤਸੱਲੀ ਘਰੇ ਜਾ ਕੇ ਕਰਕੇ, ਧਾਰਾਂ ਧੂਰਾਂ ਮਾਰ ਕੇ ਫਿਰ ਆਪਦੀ ਜਿਹੜਾ ਹੈਗਾ ਪਸ਼ੂ ਤੁਸੀਂ ਖਰੀਦ ਸਕਦੇ ਹੋ। ਜਿਹੜੇ ਵੀਰ ਨਵੇਂ ਆਏ ਆ, ਪੇਜ ਨੂੰ ਫੋਲੋ ਕਰ ਲਿਓ ਤੇ YouTube channel ਨੂੰ ਆਪਣੇ ਨੂੰ ਸਬਸਕ੍ਰਾਈਬ ਕਰ ਲਿਓ। ਤੇ ਆਜੋ ਦਿਖਾਉਣੇ ਆਪਾਂ ਮੰਡੀ। ਲੈ ਵੀ ਸੱਜਣੋ, ਆਪਾਂ ਤੁਹਾਨੂੰ ਨਾ ਜਿਹੜੀ ਸਕਰੀਨ ਉੱਤੇ ਬੂਰੀ ਮੱਝ ਦਿਸੀ ਜਾਂਦੀ ਆ, ਬੂਰੀ ਨੀਲੀ ਰਾਵੀ ਦੇ ਵਿੱਚ ਪੈਂਦੀ ਆ। ਪਹਿਲਾਂ ਆਪਾਂ ਤੋਰ ਕੇ ਦਿਖਾਉਣੇ ਆ, ਗੱਭਣ ਆ ਮੱਝ ਇਹ, ਤੁਸੀਂ ਥੱਲੋਂ ਚੈੱਕ ਕਰ ਲਓ ਹਨਾ, ਲੇਵੇ ਦੀ ਬਣਤਰ ਦੀ ਤੁਸੀਂ ਦੇਖ ਲਓ ਗੱਲਬਾਤ ਵੀ ਪੂਰੀ ਠੀਕ ਆ, ਹਜੇ ਦਿਨ ਪਏ ਆ। ਤੇ ਇਧਰੋਂ ਸਾਈਡ ਤੋਂ ਵੀ ਤੁਸੀਂ ਚੈੱਕ ਕਰ ਲਓ, ਸਿੰਗ ਵੀ ਦੇਖ ਲਓ ਤੁਸੀਂ ਹਨਾ। ਬਾਕੀ ਇੱਕ ਗੱਲ ਹੋਰ ਕਰੀਏ ਵੀ ਸਿੰਗ ਮੁੜਿਆ ਗੋਲ ਆ ਤੇ ਪਰ ਸੋਹਣਾ ਵੀ ਲੱਗਦਾ, ਥੋੜਾ ਜਿਹਾ ਵੱਡਾ ਜਿਹਾ ਜ਼ਰੂਰ ਪਾਉਂਦੀ ਆ। ਤੀਜਾ ਚੌਥਾ ਸੂਆ ਮੱਝ ਹੈਗੀ ਆ, ਖੁੱਲੀ ਚੌਥਾ ਸੂਆ। ਤੇ ਆਜੋ ਕੀ ਰੇਟ ਕਰਦੇ ਆਪਾਂ ਬਾਈ ਇਹਨਾਂ ਲਾਈਵ ਦੇ ਵਿੱਚ ਵੀ ਦਿਖਾਈ ਆਪਾਂ ਤੇ ਕੀ ਰੇਟ ਕਰਦਾ ਹਨਾ, ਤੇ ਤੁਹਾਨੂੰ ਪੁੱਛ ਕੇ ਦੱਸਦੇ ਆ। ਹਾਂ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਤੇ ਬਾਈ ਪਹਿਲਾਂ ਮੈਨੂੰ ਐਂ ਦੱਸ, ਤੇਰਾ ਨਾਂ ਕੀ ਆ?
ਨਾਮ ਸੁਮਿਤ, ਪਿੰਡ ਪੀਲੀਵੰਗਾ, ਜ਼ਿਲ੍ਹਾ ਹਨੂਮਾਨਗੜ੍ਹ, ਰਾਜਸਥਾਨ ਚ।
ਰਾਜਸਥਾਨ ਚ, ਠੀਕ ਹੈ। ਤੇ ਜਿਹੜੀ ਆ ਮੱਝ ਆ, ਮੈਨੂੰ ਐਂ ਦੱਸ ਵੀ ਕਿੰਨਵੇਂ ਸੂਏ ਸੂਈ ਇਹ, ਸੂਣ ਵਾਲੀ ਆ?
ਤੀਜੇ ਚੌਥੇ ਸੂਏ ਹੈ ਜੀ।
ਚੌਥਾ ਸੂਆ ਦਾ ਆਰਾਮ ਨਾਲ ਹੀ ਆ।
ਹਾਂ।
ਕਿੰਨਾ ਦੁੱਧ ਪਾ ਦੂ?
ਦੁੱਧ ਦੇ 15-16 ਕਿਲੋ ਪਾ ਦੂਗੀ।
ਚੱਲ 12 ਮੰਨ ਕੇ ਚੱਲ।
ਨਹੀਂ, 15-16 ਪਾ ਦੂਗੀ ਆਰਾਮ ਨਾਲ।
ਅੱਛਾ, ਰੇਟ ਕਿੰਨਾ ਕੀਤਾ ਇਹਦਾ?
ਰੇਟ ਹਾਂ ਨਾ ਜੀ, ਦੋ ਘੱਟ 80 ਦੇਣੀ ਹੈ ਬਸ।
ਬਸ ਦੋ ਘੱਟ 80 ਦੀ ਦੇਣੀ ਆ, ਠੀਕ ਆ। ਨੰਬਰ ਬੋਲ ਦੇ ਤੇਰਾ।
70233 66544।
ਠੀਕ ਆ। ਲੈ ਵੀ ਮਿੱਤਰੋ ਹਨਾ, ਕਹਿੰਦਾ ਦੋ ਘੱਟ 80 ਦੀ ਦੇਣੀ ਆ, ਬਾਕੀ ਬੱਚੇ ਵੀ ਚੰਗੇ ਪਾਊਗੀ। ਤੇ ਆਜੋ ਅੱਗੇ ਹੋਰ ਦਿਖਾਉਣੇ ਆ। ਲੈ ਵੀ ਸੱਜਣੋ, ਆਜੋ ਕਰਾਂ ਹਨਾ, ਆਪਾਂ ਇੱਕ ਤੁਹਾਨੂੰ ਬੂਰੀ ਮੱਝ ਹੋਰ ਦਿਖਾਉਣੇ ਆ, ਸੋਹਣੀ ਆ। ਤੇ ਬਾਕੀ ਤੁਸੀਂ ਜੱਜਮੈਂਟ ਲਾਉਣੀ ਆ, ਕਰਨੀ ਆ ਵੀ ਕਿਹੇ ਜੀ ਹੈਗੀ। ਥੱਲੋਂ ਦੇਖ ਲਓ ਤੁਸੀਂ, ਲੇਵਾ ਤਾਂ ਟਾਈਟ ਜਿਹਾ ਰਹੂਗਾ, ਵਧੀਆ ਸਖਤ ਲੇਵਾ ਗਾ, ਕੱਦ ਕਾਠ ਵੀ ਚੰਗਾ ਹੈਗਾ, ਸਿੰਗਾਂ ਦੀ ਤੁਸੀਂ ਚੈੱਕ ਕਰ ਲਓ। ਤੇ ਆਜੋ ਆਪਾਂ ਜਿਹੜਾ ਹੈਗਾ ਰੇਟ ਤੇ ਕਿੰਨਾ ਦੁੱਧ ਆ ਤੇ
ਇਹਦਾ ਮੁੱਲ 95,000 ਰੁਪਏ ਜੀ।
ਜਮਾ ਹਾਂ ਨਾ ਰੇਟ ਪੁੱਛਾਂਗੇ ਆਪਾਂ ਹਨਾ ਵੀ ਕਿੰਨੇ ਦੀ ਦੇਣੀ ਹੈ।
80,000 ਦੇ ਦਿਆਂਗੇ ਬਾਈ।
ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਆ ਬਾਈ?
ਕੁਲਵੀਰ ਜੀ।
ਠੀਕ ਹੈ, ਤੇ ਪਿੰਡ ਕਿਹੜਾ ਆ ਗਿਆ?
ਅਬੂਬ ਸ਼ਹਿਰ।
ਰਾਜਸਥਾਨ?
ਹਾਂ, ਹਰਿਆਣੇ ਚ ਹੈ ਜੀ, ਤਹਿਸੀਲ ਮੰਡੀ ਡੱਬਵਾਲੀ, ਜ਼ਿਲ੍ਹਾ ਸਰਸਾ ਜੀ।
ਹਰਿਆਣੇ, ਠੀਕ ਹੈ। ਤੇ ਮੈਨੂੰ ਐਂ ਦੱਸੋ, ਜਿਹੜੀ ਆਪਣੀ ਆਹ ਮੱਝ ਆ ਕਿੰਨੇ ਦਿਨਾਂ ਦੀ ਸੂਈ ਆ?
ਹਾਂਜੀ ਹਾਂਜੀ। ਇਹ ਚੌਥਾ ਦਿਨ ਹੈ ਸੂਈ ਨੂੰ।
ਮਗਰ ਕੀ ਆ?
ਕੱਟੀ ਹੈ ਜੀ।
ਕੱਟੀ।
ਹਾਂਜੀ।
ਤੇ ਮੈਨੂੰ ਇੱਕ ਗੱਲ ਦੱਸੋਗੇ ਵੀ ਦੁੱਧ ਸਹੀ ਸਹੀ ਕਿੰਨਾ ਤਿਆਰ ਆ?
ਸਹੀ ਕਹਾਣ ਨੂੰ 15 ਕੁਆਲ ਹੈ, ਕੁਛ ਕੁਆਲ 10 ਲੀਟਰ ਡੱਬੇ ਮਾਰ ਠੰਡਾ ਦੁੱਧ ਤਿਆਰ ਹੈ।
ਠੀਕ ਹੈ।
ਹਾਂ, ਦੋ ਟਾਈਮ ਚੋਕਲ ਜਾ ਸਕਦਾ ਹੈ।
ਤੇ ਮਗਰ ਕੱਟੀ ਆ ਹਨਾ, ਆਹ ਕੱਟੀ ਆ ਗਈ ਦੋਸਤੋ, ਤੁਸੀਂ ਦੇਖ ਲਓ।
ਹਾਂਜੀ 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 ਹਾਂਜੀ।
ਤੇ ਜੇ ਆਪਾਂ ਗੱਲ ਕਰੀਏ ਰੇਟ ਦੀ, ਤੇ ਹਾਂ ਨਾ ਰੇਟ?
ਮੁੱਲ ਕਰਾਉਣਾ 95 96, ਕੁਛ ਮਰਜ਼ੀ ਕਰਾ ਲਿਓ, 75 ਜੀ, ਹਾਂ ਨਹੀਂ ਹੈ।
ਠੀਕ ਹੈ, ਸਮਝ ਗਿਆ ਗੱਲ ਮੈਂ ਤੇਰੀ।
ਹਾਂਜੀ ਹਾਂਜੀ।
ਤੇ ਠੀਕ ਹੈ, ਨੰਬਰ ਬੋਲ ਦੇ।
97297 44222।
ਠੀਕ ਹੈ ਜੀ, ਧੰਨਵਾਦ। ਲੈ ਵੀ ਆਜੋ ਹਨਾ, ਪਹਿਲੇ ਸੂਏ ਝੋਟੀ ਜਿਹੜੀ ਸੂਈ ਹੋਈ ਆਪਾਂ ਤੁਹਾਨੂੰ ਇੱਕ ਆ ਵੀ ਦਿਖਾਉਣੇ ਹੈਗੇ। ਥੱਲੋਂ ਤੁਸੀਂ ਚੈੱਕ ਕਰ ਲਓ, ਥਣ ਹੈਗਾ ਕੱਲਾ ਕੱਲਾ ਪਿਆ ਲੇਵੇ ਨੂੰ ਜਿਹੜਾ ਲੱਗਿਆ, ਤੇ ਬਾਡੀ ਬਣਤਰ ਦੀ ਵੀ ਦੇਖ ਲਓ ਤੁਸੀਂ। ਮੋੜ ਲੱਗ ਰਿਹਾ, ਸਿੰਗਾਂ ਦੇ ਵੀ ਸੋਹਣੀ ਆ।
ਸਿੰਗ ਮੂੰਹ ਮੱਥੇ ਦੀ ਚੈੱਕ ਕਰ ਲਓ ਹਨਾ। ਆਹ ਦੇਖੋ ਸੋਹਣੀ। ਆਜੋ ਬਾਈ ਨਾਲ ਕਰਾਉਣੇ ਆ ਗੱਲਬਾਤ, ਬਹੁਤਾ ਟਾਈਮ ਨਹੀਂ ਲੈਂਦੇ ਤੁਹਾਡਾ। ਤੇ ਕੀ ਰੇਟ ਕਰਦਾ ਇਹਦਾ, ਤੇ ਆਜੋ ਲੈ ਜਾ ਲੈ ਜਾ ਬਾਈ, ਲੈ ਜਾ ਕਰ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਤੇ ਬਾਈ ਪਹਿਲਾਂ ਤਾਂ ਨਾਮ ਦੱਸੀ ਆਪਦਾ।
ਮੇਰਾ ਨਾਮ ਗੁਰੀ ਹੈ ਬਾਈ, ਪਿੰਡ ਨਥੇਹਾ, ਜ਼ਿਲ੍ਹਾ ਬਠਿੰਡਾ।
ਠੀਕ ਹੈ, ਪਿੰਡ ਬਾਈ? ਠੀਕ ਹੈ, ਤੇ ਜ਼ਿਲ੍ਹਾ ਬਠਿੰਡਾ। ਬਾਈ ਇੱਕ ਗੱਲ ਦੱਸ ਵੀ ਆਹ ਜਿਹੜੀ ਝੋਟੀ ਸੂਈ ਹੈ ਹਨਾ ਤੇਰੀ, ਕਿੰਨੇ ਦਿਨਾਂ ਦੀ ਹੈ?
ਹਾਂਜੀ, ਇਹ ਤੀਜਾ ਦਿਨ ਆ ਸੂਈ ਨੂੰ, ਪਹਿਲਣ ਸੂਈ ਹੈ, ਪਹਿਲਣ ਸੂਈ।
ਪਹਿਲਣ ਸੂਈ ਹੈ ਨਾ? ਮੈਂ ਵੀ ਪਹਿਲਣ ਹੀ ਆਖਿਆ ਸੀ।
ਹਾਂ ਹਾਂ,
ਕਿੰਨਾ ਕੁ ਦੁੱਧ ਪਾ ਦੂਗੀ ਬਾਈ?
ਦੁੱਧ ਇਹ ਬਾਈ 11-12 ਕਿਲੋ।
ਵੀ 10 ਮੰਨ ਕੇ ਚੱਲ ਗਏ, ਵੀ 9-10 ਤਾਂ ਦੇਊਗੀ ਦੇਊਗੀ, ਕੱਦ ਵਿੱਢ ਵਾਲੀ ਹੈ ਹਨਾ।
ਹਾਂ, 10 ਮੰਨ ਕੇ ਚੱਲੇ ਬੰਦਾ। ਹਾਂ ਹਾਂ ਬਾਈ, ਹਾਂ ਹਾਂ ਹਾਂ।
ਠੀਕ ਹੈ, ਤੇ ਕੀ ਰੇਟ ਕਰਤਾ ਹਾਂ ਨਾਲ? ਜਮਾ
ਰੇਟ ਬਾਈ ਇਹਦਾ ਮੁੱਲ 90,000, 80,000 ਦੀ ਹਾਂ ਤੇ ਨਾ ਹੈ, ਹਾਂ ਤੇ ਨਾ ਜਾਂ ਛੋੜ ਹੋਊ ਕੱਲੀ।
80,000 ਦੀ ਹਾਂ ਤੇ ਨਾ ਛੋੜ ਹੋ ਜੂਗੀ।
ਹਾਂ, ਨੰਬਰ 77102 58698, 77102 58698।
ਨੰਬਰ ਬੋਲ ਦੇ ਸੋਹਣਿਆ, ਇੱਕ ਵਾਰੀ ਹੋਰ ਬੋਲ ਦੇ। ਠੀਕ ਆ ਬਾਈ, ਧੰਨਵਾਦ। ਗੱਭਣ ਹੈਗੀ, ਇਹ ਵੀ ਸੂਣ ਵਾਲੀ ਆ ਮੱਝ। ਤੇ ਕੱਦ ਕਾਠ ਤੋਂ ਸਿੰਗਾਂ ਤੋਂ ਤੁਸੀਂ ਚੈੱਕ ਕਰ ਲਓ ਬਾਈ ਕੀ ਮੁੱਲ ਕਰਦਾ, ਤੇ ਉਹ ਆਪਾਂ ਪਤਾ ਕਰਾਂਗੇ। ਤੇ ਗਾਹਕ ਵੀ ਜਿਹੜੇ ਹੈਗੇ ਆ, ਲੱਗੇ ਖੜੇ ਹੈਗੇ। ਬਾਕੀ ਥਣਾ ਥੁਣਾ ਦੀ ਸਾਫ ਆ ਹਨਾ, ਇਹ ਤੁਸੀਂ ਦੇਖ ਲਓ। ਬਣਦੇ ਵੀ ਬਣਦੇ, ਕੋਈ ਗੱਲ ਨਹੀਂ। ਤੇ ਚਮਕ ਚਮਕ ਵੀ ਚੰਗੀ ਹੈਗੀ ਮੱਝ ਦੀ, ਤੇ ਕੱਲੀ ਕੱਚੀ ਕੱਚੀ ਆ। ਆਜੋ ਕਰਾਉਣੇ ਆ ਗੱਲ। ਹਾਂ ਬਾਈ ਕਿਵੇਂ ਆ?
ਵਧੀਆ, ਬਹੁਤ ਵਧੀਆ ਵੀਰੇ।
ਤੇ ਮੈਨੂੰ ਐਂ ਦੱਸ, ਜਿਹੜੀ ਆਪਾਂ ਮੱਝ ਤੋਰੀ ਆ ਬਾਈ, ਕਿੰਨਵੇਂ ਸੂਏ ਸੂਣਾ ਇਹਨੇ?
ਹਾਂਜੀ, ਤੀਜਾ ਸੂਆ ਸੂਣਾ ਵੀਰੇ ਨੇ।
ਕਿੰਨੇ ਕੁ ਦਿਨ ਲੈ ਜੂਗੀ?
ਇਹ 10 ਦਿਨ ਲੈ ਜੂ ਵੀਰੇ ਹਜੇ।
ਦੁੱਧ ਕਿੰਨਾ ਕੁ ਦੁੱਧ ਪਾ ਦੂ?
ਦੁੱਧ ਦੇ ਦੂਗੀ 13-14 ਕਿਲੋ ਆਰਾਮਦਾਰੀ ਨਾਲ।
12 ਮੰਨ ਕੇ ਚੱਲ ਗਏ। ਠੀਕ ਹੈ, ਤੇ ਕੀ ਰੇਟ ਕਰਤਾ ਜਮਾ ਹਾਂ ਨਾ?
ਹਾਂ, ਜੇ ਕੋਈ ਬਾ ਮੁੱਲ ਇਹਦਾ 95,000, 90,000 ਦੀ ਹਾਂ ਜਾਂ ਨਾ।
ਠੀਕ ਹੈ। ਅੱਛਾ ਬਾਈ 90,000 ਕਰਦਾ ਇਹਦਾ ਮੱਝ ਦਾ ਮੁੱਲ ਬਸ।
ਮੁੱਲ 95 ਵੀਰੇ, 90 ਹੀ ਦੇਵਾਂਗੇ, ਮੁੱਲ ਨਹੀਂ ਕਰਦੇ।
ਠੀਕ ਹੈ, ਤੇ ਇੱਕ ਹੋਰ ਵੀ ਆ ਇੱਧਰ ਵੀ ਤੇਰੀ।
ਇੱਕ ਇਹ ਆਪਣੇ ਕੋਲ।
ਅੱਛਾ ਠੀਕ ਹੈ, ਤੇ ਇਹਦਾ ਪਹਿਲਾਂ ਆਪਾਂ ਤੋਰ ਕੇ ਫੇਰ ਦਿਖਾਵਾਂਗੇ, ਇਹਦਾ ਵੀ ਰੇਟ ਦੱਸ ਦੇ, ਸੂਆ ਦੱਸ ਦੇ।
ਇਹ ਬਾਈ ਜੀ ਤੀਜਾ ਸੂਆ ਇਹ ਸੂਗੀ, ਮੰਨ ਕੇ ਦੁੱਧ ਇਹ ਵੀ ਹਜੇ ਹਫਤਾ ਲੈ ਜੂਗੀ ਮੈਂ, ਤੇ ਦੁੱਧ 12 ਕਿਲੋ ਦੇ ਦੂਗੀ ਖੁੱਲਾ।
ਠੀਕ ਹੈ, ਠੀਕ ਹੈ, ਖੁੱਲਾ 12 ਕਿਲੋ। ਹਾਂ ਨਹੀਂ ਠੀਕ ਹੈ ਗੱਲ ਤੇਰੀ, ਥਾਣ ਥੁਣ ਵੀ ਚੰਗਾ।
ਹਾਂ ਹਾਂ, ਰੇਟ ਇਹਦਾ ਹੀ 95 ਵੀ 90 ਹੀ ਦੇਣੀ ਆ।
ਤੇ ਰੇਟ 90 ਦੇ ਦੇਵਾਂਗੇ। ਠੀਕ ਆ, ਤੇ ਲੈ ਬਾਈ ਦਾ ਆਪਾਂ ਨੰਬਰ ਵੀ ਲਵਾਂਗੇ ਦੋਸਤੋ।
ਹਾਂ, ਮੁੱਲ ਦਾ ਕੰਮ ਨਹੀਂ।
ਤੇ ਪਹਿਲਾਂ ਬਾਈ ਇਹਨੂੰ ਤੋੜ ਦੇ ਮਾੜੀ ਜੀ ਕਰਾਂ, ਤੋੜ ਕੇ ਦਿਖਾ ਦੇ।
ਵਿਖਾ ਦੇਣਾ ਜੀ।
ਤੇ ਸਿੰਗ ਕੁੰਡਾ ਇੱਕ ਤੇ ਇੱਕ ਥੋੜਾ ਜਿਹਾ ਭੁਰਿਆ ਹੋਇਆ, ਮੂੰਹ ਦੀ ਤੁਸੀਂ ਚੈੱਕ ਕਰ ਲਓ ਹਨਾ। ਥੱਲੋਂ ਥਣ ਲੇਵੇ ਦੀ ਦੇਖ ਲਓ ਤੁਸੀਂ, ਸਾਫ਼ ਆ, ਥਣਾਂ ਦਾ ਗੈਪ ਗੂਪ ਵੀ ਚੰਗਾ ਗਾ। ਤੇ ਆਜੋ ਮੋੜ ਲਾ ਵੀ ਮੋੜ ਲਾ। ਅੱਛਾ ਬਾਈ ਹੁਣ ਨੰਬਰ ਬੋਲ ਦੇ ਤੇ ਪਿੰਡ ਦੱਸ ਦੇ ਇੱਕ ਤੇਰਾ।
ਪਿੰਡ ਮੇਰਾ ਕੋਠੇ ਨੱਥਾ ਸਿੰਘ ਵਾਲੇ ਆ, ਜ਼ਿਲ੍ਹਾ ਬਠਿੰਡਾ, ਨਾਲ ਗੋਨਿਆਂ ਸ਼ਹਿਰ ਲੱਗਦਾ, ਗੋਨਿਆਂ ਤੋਂ 5 ਕਿਲੋਮੀਟਰ।
ਜ਼ਿਲ੍ਹਾ ਬਠਿੰਡਾ। ਠੀਕ ਠੀਕ ਹੈ, ਤੇ ਨੰਬਰ ਬੋਲ ਦੇ ਬਾਈ।
ਹਾਂਜੀ, 62395 31104।
ਠੀਕ ਆ।
ਹਾਂਜੀ।